ਪੰਜਾਬ ਦੀ ਗੱਲ ਕਰ ਲਈਏ, ਆਈ ਪੀ ਐਲ ਚੱਲ ਰਿਹਾ, ਫਾਈਨਲ ਹੋਣਾ ਹੈ ਤੇ ਸਾਰਿਆਂ ਦੀਆਂ ਨਿਗਾਹਾਂ ਉਧਰ ਟਿਕੀਆਂ ਹੋਈਆਂ ਨੇ, ਸਾਰਿਆਂ ਨੂੰ ਆਸਾਂ ਬਹੁਤ ਵੱਡੀਆਂ ਨੇ ਕੀ ਬਣੂਗਾ। ਤੇ ਇਹਦੇ ਵਿੱਚ ਆਪਾਂ ਤੇ ਪੋਜ਼ੀਟਿਵ ਸੋਚ ਕੇ ਚੱਲਦੇ ਹਾਂ, ਸਕਾਰਾਤਮਕ ਸੋਚ ਕੇ ਚੱਲਦੇ ਹਾਂ ਕਿ ਸਭ ਕੁਝ ਅੱਛਾ ਹੋਏ, ਠੀਕ ਹੋਏ ਤੇ ਜਿਸ ਖੁਸ਼ੀ ਦੀ ਉਮੀਦ ਹੈ ਉਹ ਸਾਨੂੰ ਮਿਲ ਜੇ। ਪਰ ਆਸਾਰ ਗੇਮ ਜਾਂ ਕਹਿ ਲਓ ਕਿ ਖਿਡਾਰੀਆਂ ਦੀ ਲੈ ਕੀ ਕਹਿੰਦੀ ਆ?
ਦੇਖੋ, ਕਿਸੇ ਵੀ ਫਾਈਨਲ ਨੂੰ ਪ੍ਰੈਡਿਕਟ ਕਰਨਾ ਇਹ ਸੌਖਾ ਨਹੀਂ ਹੁੰਦਾ।
ਜੀ ਬਿਲਕੁਲ।
ਜਿਹੜਾ ਹੋਇਆ ਹੀ ਫਾਈਨਲ, ਠੀਕ ਹੈ ਨਾ ਜੀ?
ਹਾਂ ਹਾਂ ਬਿਲਕੁਲ, ਤੇ ਫਾਈਨਲ ਖੜਾ ਵੀ ਵਕਤ ਤੇ ਹੁੰਦਾ ਹੈ।
ਜਿਹੜਾ ਫਾਈਨਲ ਹੁੰਦਾ ਹੈ ਨਾ ਜੀ, ਫਾਈਨਲ ਦੇ ਵਿੱਚ ਕੀ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਦਾਅ ਤੇ ਲੱਗੀਆਂ ਹੁੰਦੀਆਂ।
ਹੂੰ
ਮਸਲਨ ਜੇ ਤੁਸੀਂ ਹੁਣ ਆਰ ਸੀ ਬੀ ਵੱਲ ਦੇਖੋਗੇ ਤਾਂ ਉਹਦੇ ਵਿੱਚ ਇਹ ਹੈ ਕਿ ਵਿਰਾਟ ਕੋਹਲੀ ਇੱਕੋ ਇੱਕ ਚੀਜ਼ ਤੋਂ ਹਾਲੇ ਮਹਿਰੂਮ ਹੈ, ਉਹ ਆ ਆਈ ਪੀ ਐਲ, ਤੇ ਉਹਦੀ ਟੀਮ ਚਾਹੇਗੀ ਕਿ ਇਹਨੂੰ ਜਿੱਤ ਲਿਆ ਜਾਵੇ, ਆਈ ਪੀ ਐਲ ਨੂੰ ਜਿੱਤ ਲਿਆ ਜਾਵੇ।
ਹੂੰ ਬਿਲਕੁਲ।
ਤੇ ਪੰਜਾਬ ਦਾ ਜਿੱਥੋਂ ਤੱਕ ਹੈ, ਪੰਜਾਬ ਨੂੰ ਤੇ ਕਾਲ ਹੀ ਪੈ ਗਿਆ, ਫਿਰ ਕਈ ਸਾਲ ਹੀ ਹੋ ਗਏ ਨਾ ਪਲੇ ਆਫ 'ਚ ਗਏ ਨਾ ਫਾਈਨਲ 'ਚ ਗਏ।
ਹੂੰ
ਤੇ ਇਹਨਾਂ ਦਾ ਵੀ ਦਾਅ ਤੇ ਲੱਗਾ ਕਿ ਹੁਣ ਸਾਰਾ ਕੁਝ ਕਰ ਕਰਾ ਕੇ ਬਈ ਐਨ ਹਾਥੀ ਜਦੋਂ ਲੰਘ ਗਿਆ ਤੇ ਪੂਛ ਜਿਹੜੀ ਹੈ ਨਾ ਅੜਨ ਨਾ ਦਈਏ ਬਰਾਬਰ।
ਹੂੰ ਜੀ ਬਿਲਕੁਲ।
ਅੱਛਾ, ਉਧਰ ਬਹੁਤ ਮਤਲਬ ਕਿ ਜਿੱਦਾਂ ਤੁਸੀਂ ਦੇਖ ਲਓ ਕੋਹਲੀ ਹੈ, ਪਾਟੀਦਾਰ ਆ, ਸਾਲਟ ਹੈ, ਉਹ ਐਸੇ ਨਾਮ ਆ ਜਿਹੜੇ ਮਤਲਬ ਕਿ ਇਕੱਲੇ ਹੁਨਰਮੰਦ ਹੀ ਨਹੀਂ ਹੈ ਬਲਕਿ ਤਜਰਬੇਕਾਰ ਵੀ ਹੈ।
ਹੂੰ ਬਿਲਕੁਲ।
ਪੰਜਾਬ ਦੇ ਵਿੱਚ ਕੀ ਹੈ ਕਿ ਜੇ ਤੁਸੀਂ ਦੇਖੋ ਕਿ Shreyas Iyer ਤਜਰਬੇਕਾਰ ਵੀ ਹੈ ਤੇ ਨਾਲ ਉਹਦੇ ਕੋਲ ਯੰਗ ਟੈਲੈਂਟ ਵੀ ਹੈ।
ਹੂੰ
ਹੁਣ ਆਹੀ ਚੀਜ਼ ਹੁੰਦੀ ਹੈ ਕਿ ਬਹੁਤ ਵੱਡੇ ਮੈਚਾਂ 'ਚ ਕਈ ਵਾਰ ਕੀ ਹੁੰਦਾ ਕਿ ਤਜਰਬਾ ਜਿਹੜਾ ਭਾਰੀ ਪੈ ਜਾਂਦਾ।
ਜੀ। ਹੂੰ
ਇਹ ਚੀਜ਼ ਜਿਹੜੀ ਹੈ ਨਾ ਦੇਖਣ ਵਾਲੀ, ਕਿਉਂਕਿ ਦਬਾਅ ਹੁੰਦਾ ਨਾ ਕਿਸੇ ਚੀਜ਼ ਦਾ।
ਦਬਾਅ ਹੁੰਦਾ ਹੈ ਕਈ ਵਾਰੀ ਕੋਈ।
ਹੁਣ ਤੁਸੀਂ ਦੇਖੋ ਕਿ ਇੱਕ ਲੱਖ ਆਡੀਅੰਸ, ਸਰ ਕਿਤੇ ਇਮੇਜਿਨ ਕਰਕੇ ਦੇਖੋ, ਇੱਕ ਲੱਖ ਬੰਦੇ ਦੀ ਪ੍ਰੈਜ਼ੈਂਸ 'ਚ ਤੁਸੀਂ ਪਰਫਾਰਮ ਕਰਨਾ ਹੈ, ਠੀਕ ਹੈ, ਇੱਕ ਐਸਾ ਇਵੈਂਟ ਬਣ ਜਾਏਗਾ ਅੱਜ ਸ਼ਾਮ ਨੂੰ ਕਿ ਪੂਰੀ ਦੁਨੀਆ ਜਿਹੜੀ ਆ ਉਹ ਬੈਠੀ ਹੋਏਗੀ ਕਿ ਕੀ ਬਣੂਗਾ, ਠੀਕ ਹੈ ਨਾ, ਪੂਰੀ ਦੁਨੀਆ ਦਾ ਜਿੰਨਾ ਕ੍ਰਿਕਟ ਪ੍ਰੇਮੀ ਉਹ ਜੁੜਿਆ ਹੋਵੇਗਾ।
ਹੂੰ ਹੂੰ ਬਿਲਕੁਲ।
ਤਾਂ ਤੁਸੀਂ ਇਹ ਦੇਖ ਲਓ ਕਿ ਉਹ ਲੱਖ ਬੰਦਾ ਤਾਂ ਲਾਈਵ ਦੇਖੇਗਾ ਉੱਥੇ ਗਰਾਊਂਡ ਦੇ ਵਿੱਚ, ਤਾਂ ਉਹ ਉੱਥੇ ਪਰਫਾਰਮ ਕਰਨਾ ਤਾਂ ਉਹ ਵੀ ਇੱਕ ਚੀਜ਼ ਹੈ ਕਿ ਦਬਾਅ ਨੂੰ ਹੈਂਡਲ ਜੇ ਪੰਜਾਬ ਕਰ ਜਾਂਦਾ ਹੈ ਤੇ ਫਿਰ ਉਹਨਾਂ ਦੇ ਕੋਲ ਜਿਹੜੇ ਹੈਗੇ ਨੇ ਮੁੰਡੇ, ਜੇ ਉਹ ਫੱਟੇ ਚੁੱਕ ਦਿੰਦੇ ਆ, ਖਾਸ ਤੌਰ ਤੇ ਟੌਪ ਆਰਡਰ ਹੈ ਜਿਹੜਾ, ਕਿਉਂਕਿ ਜਿੰਨਾ ਟੌਪ ਆਰਡਰ ਤੁਹਾਡਾ ਕਲਿੱਕ ਕਰੇਗਾ Shreyas Iyer ਤੇ ਉਨਾ ਹੀ ਦਬਾਅ ਘਟਦਾ ਜਾਏਗਾ।
ਹੂੰ ਜੀ ਜੀ ਬਿਲਕੁਲ। ਹੂੰ ਹੂੰ ਬਿਲਕੁਲ, ਤੇ ਦੂਸਰੀ ਟੀਮ ਤੇ ਦਬਾਅ ਵੱਧਦਾ ਜਾਂਦਾ ਹੈ।
ਹਾਂਜੀ, ਤੇ ਜਿੰਨਾ ਮਤਲਬ ਕਿ ਤੁਹਾਡਾ ਟੌਪ ਆਰਡਰ ਫੇਲ ਕਰੇਗਾ, Shreyas Iyer ਤੇ ਆ ਜਾਏਗੀ ਸਾਰੀ ਗੱਲ।
ਹੂੰ
ਠੀਕ ਹੈ ਨਾ, ਮਿਡਲ ਦੇ ਵਿੱਚ ਉਹੀ ਇੱਕ ਥੰਮ ਆ ਬੰਦਾ।
ਜੀ।
ਲਿਹਾਜ਼ਾ ਇਹੀ ਚੀਜ਼ ਜਿਹੜੀ ਹੈ ਉਹ ਆਰ ਸੀ ਬੀ ਤੇ ਆ ਕਿ ਜੇ ਆਰ ਸੀ ਬੀ ਮਤਲਬ ਦੋ ਤਿੰਨ ਅਹਿਮ ਪਲੇਅਰ ਜਿਹੜੇ ਗਵਾ ਦਿੰਦੀ ਹੈ ਤਾਂ ਉਹਨਾਂ ਵਾਸਤੇ ਬਹੁਤ ਮੁਸ਼ਕਲ ਹੋ ਜਾਏਗਾ।
ਜੀ।
ਤਾਂ ਪ੍ਰੈਡਿਕਟ ਕਰਨਾ ਮੇਰੇ ਖਿਆਲ ਨਾਲ ਮੇਰੇ ਲਈ ਤਾਂ ਅਸੰਭਵ ਹੈ, ਮੈਂ ਨਹੀਂ ਪ੍ਰੈਡਿਕਟ ਕਰ ਸਕਦਾ।
ਖਾਸ ਕਰਕੇ ਤਾਂ ਕ੍ਰਿਕਟ ਵਰਗੀ ਗੇਮ ਦੇ ਵਿੱਚ ਤਾਂ ਵੈਸੇ ਹੀ ਸੰਭਵ ਹੀ ਨਹੀਂ ਲੱਗਦਾ ਹੁੰਦਾ ਇਹ।
ਹਾਂਜੀ, ਮੈਂ ਤਾਂ ਵੈਸੇ ਵੀ ਦੋਨਾਂ ਟੀਮਾਂ ਦਾ ਕੋਈ ਮੈਚ ਅੱਜ ਤੱਕ ਪੂਰਾ ਨਹੀਂ ਵੇਖਿਆ, ਪੂਰਾ ਨਹੀਂ ਵੇਖ ਪਾਇਆ ਆਈ ਪੀ ਐਲ ਦਾ ਮੈਚ।
ਜੀ। ਮੈਂ ਤੇ ਸਰ ਮੈਂ ਵੀ ਖੁਦ ਨਹੀਂ ਦੇਖਿਆ ਮੈਚ।
ਹਾਂਜੀ, ਸੋ ਇਸ ਕਰਕੇ ਠੀਕ ਹੈ ਕਿ ਪੰਜਾਬ ਜਿਹੜਾ ਆਪਾਂ ਭਾਵਨਾਤਮਕ ਤੌਰ ਤੇ ਆਪਾਂ ਦੇਖੀਏ ਤਾਂ ਪੰਜਾਬ ਨਾਲ ਹੀ ਜ਼ਿਆਦਾ ਲੋਕ ਜੁੜੇ ਆ, ਤੇ ਪੰਜਾਬ ਦੇ ਕੋਲ ਮੌਕਾ ਵੀ ਹੈਗਾ ਕਿ ਆਈ ਪੀ ਐਲ ਦਾ ਜਿਹੜਾ ਸੋਕਾ ਹੈ ਉਸ ਨੂੰ ਇਸ ਢੰਗ ਨਾਲ ਖਤਮ ਕੀਤਾ ਜਾਵੇ ਕਿ ਖੁਸ਼ੀਆਂ ਦਾ ਹੜ੍ਹ ਹੀ ਆ ਜਾਵੇ।
ਹੂੰ ਜੀ ਜੀ ਜੀ। ਹਾਂ ਬਿਲਕੁਲ, ਗਰਮੀ ਦੇ ਮੌਸਮ ਦੇ ਵਿੱਚ ਠੰਡੀ ਖਬਰ ਆ।
ਠੀਕ ਹੈ ਨਾ ਜੀ। ਸੋ ਬੜਾ ਕੁਛ ਡਿਪੈਂਡ ਕਰਦਾ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਫਾਈਨਲ ਦਾ ਇੱਕ ਔਰ ਐਸੇ ਫਾਈਨਲ ਦਾ ਜਿਹਦੇ ਵਿੱਚ ਇੱਕ ਠਾਠਾ ਮਾਰਦਾ ਇਕੱਠ ਹੋਏਗਾ, ਤਾਂ ਉਹਦੇ ਵਿੱਚ ਵੀ ਆ ਕੇ ਪਰਫਾਰਮ ਜਿਹੜਾ ਵੀ ਕਰ ਜਾਏਗਾ, ਉਸ ਦਬਾਅ ਤੋਂ ਮੁਕਤ ਹੋ ਕੇ ਖੁੱਲ੍ਹ ਕੇ ਖੇਡ ਜਾਏਗਾ। ਸੋ ਇਹ ਕਲਾ ਹੀ ਟਕਰਾਉਂਦੀ ਆ, ਕਲਾ ਦਾ ਟਕਰਾਅ ਹੋਣਾ ਤੇ ਅਖੀਰ ਫਿਰ ਕਲਾ ਨੇ ਜਿੱਤਣਾ।
ਹੂੰ ਜੀ ਜੀ।
ਸੋ
ਤੁਹਾਡੇ ਵਾਲੀ ਗੱਲ ਕੱਲ੍ਹ ਵਾਲੀ ਵੀ, ਇਸ ਟਾਈਮ ਤੇ ਜਿਹੜਾ ਸਭ ਤੋਂ ਘੱਟ ਗਲਤੀਆਂ ਕਰਦਾ ਹੈ, ਹੈ ਨਾ?
ਚੈਂਪੀਅਨ ਹੀ ਉਹੀ ਹੁੰਦਾ ਸਰ, ਚੈਂਪੀਅਨ ਉਹੀ ਹੁੰਦਾ ਨਾ।
ਬਿਲਕੁਲ।
ਇਹ ਓਲੰਪਿਕ ਦੇ ਵਿੱਚ ਹੁਣ ਦੇਖ ਲਓ, ਸਾਰੇ ਜਿਹੜੇ ਦੌੜਦੇ ਆ ਉਹ ਮਤਲਬ ਸਾਰੇ ਆਪੋ ਆਪਣੇ ਦੇਸ਼ ਦੇ, ਆਪੋ ਆਪਣੇ ਖਿੱਤੇ ਦੇ ਚੈਂਪੀਅਨ ਹੁੰਦੇ ਆ, ਪਰ ਉਸ ਦਿਨ ਜਿਹੜੇ ਦੌੜ ਰਹੇ ਹੁੰਦੇ ਆ, ਜਿਹੜੇ ਉਸ ਦਿਨ ਬੈਸਟ ਚੋਂ ਬੈਸਟ ਕੱਢਦੇ ਆ, ਤਾਂ ਉਹੀ ਹੁੰਦੇ।
ਹੂੰ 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 ਬਿਲਕੁਲ।
ਤਾਂ ਉਹਦਾ ਮਤਲਬ ਕਿ ਉਹਨਾਂ ਦੀ ਗਲਤੀ ਦੀ ਗੁੰਜਾਇਸ਼ ਬਿਲਕੁਲ ਘੱਟ ਜਾਂਦੀ ਹੈ ਉੱਥੇ ਜਾ ਕੇ, ਤਾਂ ਉਹੀ ਟੌਪ ਤਿੰਨ 'ਚ ਰਹਿ ਜਾਂਦੇ ਨੇ ਜੀ।
ਜੀ ਜੀ ਜੀ। ਬਿਲਕੁਲ ਜੀ, ਬਿਲਕੁਲ। ਅ, ਮਨਵਿੰਦਰ ਧਾਲੀਵਾਲ ਜੀ ਕਹਿ ਰਹੇ ਨੇ ਕਿ ਜਿਹੜੇ ਇੱਥੇ ਤੱਕ ਆਏ ਨੇ, ਕਹਿੰਦੇ ਖਰੇ ਹੀ ਹੋਣੇ ਨੇ ਦੋਨੋਂ ਪਾਸੇ। ਬਿਲਕੁਲ ਜੀ, ਖਰੇ ਨੇ, ਇਸੇ ਕਰਕੇ ਹੀ ਕਹਿ ਲਓ ਕਿ ਮਿਹਨਤ ਕਰਕੇ ਇੱਥੇ ਪਹੁੰਚੇ ਨੇ। ਔਰ ਨਛੱਤਰ ਸਿੰਘ ਜੀ ਕਹਿ ਰਹੇ ਨੇ ਕਿ ਜਿਹੜੀ ਟੀਮ ਵਧੀਆ ਖੇਲੂ ਉਹ ਜਿੱਤੂਗੀ। ਬਾਕੀ ਟੌਸ ਕਹਿੰਦੇ ਕਿ ਮੇਨ ਰੋਲ ਪਲੇ ਕਰੂਗਾ, ਜੋ ਟੌਸ ਜਿੱਤੇਗਾ ਉਹ ਮੈਚ ਜਿੱਤੇਗਾ।
ਇਹਦੇ ਵਿੱਚ ਇਹ ਵੀ ਚੀਜ਼ ਹੈਗੀ ਆ ਨਾ, ਅੱਜ ਅਹਿਮਦਾਬਾਦ ਦੇ ਆਸੇ-ਪਾਸੇ ਕਹਿ ਲਓ ਕਿ ਮੌਸਮ ਜਿਹੜਾ ਉਹ ਕੁਛ ਆਪਣੇ ਪੰਜਾਬ ਦੇ ਮੌਸਮ ਵਰਗਾ ਹੀ ਹੋਇਆ ਪਿਆ, ਮੀਂਹ ਕਣੀ ਦਾ ਇਮਕਾਨ ਹੈਗਾ।
ਹੂੰ ਜੀ।
ਦੂਸਰੀ ਚੀਜ਼ ਇਹ ਹੈ ਕਿ ਉੱਥੇ ਵੀ ਹਵਾ ਚੱਲ ਸਕਦੀ ਹੈ ਅਹਿਮਦਾਬਾਦ ਦੇ ਵਿੱਚ, ਠੀਕ ਹੈ ਜੀ।
ਹੂੰ
ਹਵਾ ਦਾ ਬੜਾ ਰੁਖ ਹੁੰਦਾ, ਜਿਵੇਂ ਵਾਲੀਬਾਲ ਆ, ਹੁਣ ਅਸੀਂ ਵਾਲੀਬਾਲ ਖੇਡਦੇ ਹਾਂ, ਵਾਲੀਬਾਲ ਦੇ ਵਿੱਚ ਕੀ ਹੈ ਕਿ ਹਵਾ ਮਾੜੀ ਜਿਹੀ ਚੱਲੀ ਨਹੀਂ ਤਾਂ ਗੇਮ ਹਿੱਲ ਜਾਂਦੀ ਹੈ, ਤੇ ਜੇ ਚੱਲਦੀ ਹਵਾ 'ਚ ਤੁਸੀਂ ਕਿਤੇ ਖੇਡਣਾ, ਮੈਚ ਖੇਡਣਾ, ਤਾਂ ਉਹ ਦੋ ਐਂਡ ਹੈ, ਇੱਕ ਐਂਡ ਤੋਂ ਬਹੁਤ ਫਾਇਦਾ ਹੋ ਜਾਂਦਾ, ਇੱਕ ਐਂਡ ਤੋਂ ਬਹੁਤ ਨੁਕਸਾਨ ਹੋ ਜਾਂਦਾ।
ਬਿਲਕੁਲ। ਹੂੰ ਹਾਂ, ਆਪੋਜ਼ਿਟ ਐਂਡ ਤੋਂ, ਬਿਲਕੁਲ।
ਸੋ ਇਹ ਚੀਜ਼ ਹੁੰਦੀ ਹੈ ਕਿ ਜੇ ਤੁਹਾਡਾ ਮੌਸਮ ਜਿਹੜਾ ਉਹਦੇ ਵਿੱਚ ਕਹਿ ਲਓ ਹਵਾ 'ਚ ਨਮੀ ਆ, ਹਵਾ 'ਚ ਗਤੀ ਹੈ, ਠੀਕ ਹੈ ਨਾ ਜੀ, ਪਿੱਚ ਜਿਹੜੀ ਹੈ ਉਹ ਕਿਹੋ ਜਿਹੀ ਹੈ, ਉਹ ਬਹੁਤ ਮਾਇਨੇ ਰੱਖਦੀਆਂ, ਖਾਸ ਤੌਰ ਤੇ ਸਵਿੰਗ ਗੇਂਦਬਾਜ਼ੀ ਵਾਸਤੇ ਜਾਂ ਸਪਿਨ ਵਾਸਤੇ ਪਿੱਚ ਹੋਈ ਜਾਂ ਜਿਹੜੀ ਹਵਾ ਉਹਦਾ ਰੁਖ, ਉਹਦੀ ਸਪੀਡ, ਉਹ ਉਹਦੇ ਵਿੱਚ ਨਮੀ ਕਿੰਨੀ ਹੈ।
ਹੂੰ ਜੀ। ਬਿਲਕੁਲ ਬਿਲਕੁਲ। ਹੂੰ ਹੂੰ
ਸਰ, ਇਹ ਚੀਜ਼ਾਂ ਟੈਕਨੀਕਲ ਨੇ ਬਿਲਕੁਲ।
ਜੀ, ਟੈਕਨੀਕਲ ਨੇ, ਨਿੱਕੀ ਨਿੱਕੀ ਚੀਜ਼ ਮੈਟਰ ਕਰਦੀ ਉੱਥੇ।
ਇਹ ਇਹ ਫਿਰ ਉਹ ਉਹ ਸਾਰਾ ਫਿਰ ਕਹਿ ਲਓ ਕਿ ਕਿਤੇ ਨਾ ਕਿਤੇ ਆ ਕੇ ਜੁੜ ਜਾਂਦਾ ਮਾਮਲਾ ਟੌਸ ਦੇ ਨਾਲ।
ਹੂੰ
ਸੋ ਟੌਸ ਕਾ ਬੌਸ ਕੌਣ ਹੋਏਗਾ, ਪਹਿਲਾਂ ਤੇ ਇਹ ਵੇਖਣਾ ਹੋਏਗਾ।
ਜੀ ਜੀ ਬਿਲਕੁਲ ਬਿਲਕੁਲ। ਖੈਰ ਚਲੋ ਜੀ, ਕਹਿ ਲਓ ਕਿ ਜਿਹੜਾ ਮਿਹਨਤ ਕਰਦਾ ਹੈ ਅਸਲ 'ਚ ਤੇ ਉਸੇ ਨੇ ਜਿੱਤਣਾ ਹੁੰਦਾ, ਉਸੇ ਨੇ ਮੰਜ਼ਿਲ ਪਾਉਣੀ ਹੁੰਦੀ ਹੈ। ਖੈਰ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ, ਦੁਬਾਰਾ ਫਿਰ ਸਵਾਗਤ ਹੈ ਜੀ। ਪ੍ਰੋਗਰਾਮ ਨੂੰ ਥੋੜ੍ਹਾ ਸ਼ੇਅਰ ਕਰ ਦਿਓ। ਅੱਜ ਮੌਸਮ ਠੰਡਾ ਹੈ ਪਰ ਪ੍ਰੋਗਰਾਮ ਠੰਡਾ ਨਹੀਂ ਰਹਿਣਾ ਚਾਹੀਦਾ। ਕਿਰਪਾ ਕਰਕੇ ਥੋੜ੍ਹਾ ਜਿਹਾ ਹਿਲਜੁਲ ਕਰ ਦਿਓ ਪ੍ਰੋਗਰਾਮ ਦੇ ਵਿੱਚ, ਪ੍ਰੋਗਰਾਮ ਨੂੰ ਸ਼ੇਅਰ ਕਰ ਦਿਓ। ਗੱਲਾਂ ਬਾਤਾਂ ਬਹੁਤ ਸਾਰੀਆਂ ਨੇ, ਸ਼ੇਅਰ ਕਰਦੇ ਹਾਂ। ਇੱਕ ਤੇ ਮਿੰਟੂ ਜੀ, ਚਲੋ ਇਹ ਤੇ ਅਜੇ ਮਾਹੌਲ ਤੇ ਆ ਵੀ ਕਿਸ ਤਰ੍ਹਾਂ ਦਾ ਮਾਹੌਲ, ਕਿਸ ਤਰ੍ਹਾਂ ਦੀ ਖੁਸ਼ੀ ਇੱਧਰ ਆਈ ਪੀ ਐਲ ਵਾਲੇ ਪਾਸੇ ਆਉਂਦੀ ਹੈ ਜਾਂ ਕੀ ਮਤਲਬ ਮਾਹੌਲ ਬਣਦਾ ਹੈ ਸਾਰਾ। ਪਰ ਇੱਕ ਨਾ ਬੜੀ ਮੰਦਭਾਗੀ ਜਿਹੀ ਖਬਰ ਆ ਰਹੀ ਹੈ। ਕੱਲ੍ਹ ਆਪਾਂ ਗੱਲ ਕੀਤੀ ਕਿ ਬਲੂ ਸਟਾਰ ਦੇ ਦਿਨ ਚੱਲ ਰਹੇ ਨੇ, ਜੂਨ ਦਾ ਮਹੀਨਾ ਹੈ ਔਰ ਇਹ ਕਸਕ ਦਾ ਅਤੇ ਚੀਜ਼ ਦਾ ਮਹੀਨਾ, ਪਰ ਜਿਸ ਤਰ੍ਹਾਂ ਦਾ ਅੱਜ ਖਬਰ ਆਈ ਉਹ ਤਾਂ ਕਹਿ ਲਓ ਕਿ ਦੁੱਖ ਦੇ ਜ਼ਖਮ 'ਤੇ ਹੱਥ ਧਰਨ ਵਾਲੀ ਖਬਰ ਕਹਿ ਸਕਦੇ ਹਾਂ ਇਹਨੂੰ। ਉੱਥੇ ਕਹਿੰਦੇ ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਨੇੜੇ ਸ੍ਰੀ ਗੁਰੂ ਅਰਜਨ ਦੇਵ ਸਰਾਂ ਦੇ ਕੋਲੇ ਕਹਿੰਦੇ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸ਼ਾਇਦ ਗੁਟਕਾ ਸਾਹਿਬ ਦੇ ਕੁਛ ਅੰਗ ਉਹ ਫਟੇ ਹੋਏ ਮਿਲੇ ਨੇ ਉੱਥੋਂ। ਇਹ ਕੀ ਹੈ, ਇਹਨਾਂ ਦਿਨਾਂ ਦੇ ਵਿੱਚ ਇਸ ਤਰ੍ਹਾਂ ਦੀ ਖਬਰ ਆਉਣੀ?
ਕੀ ਕਹਿ ਸਕਦੇ ਹਾਂ, ਆਵਾਜ਼ਾਰੀ ਹੁੰਦੀ ਹੈ ਸਰ। ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਬਿਲਕੁਲ, ਜਿਹੜੀ ਗੁਟਕਾ ਸਾਹਿਬ ਵਾਲੀ ਗੱਲ ਹੈ, ਇਹੀ ਠੀਕ ਆ।
ਜੀ।
ਦੂਜੀ ਗੱਲ ਇਹ ਆ ਕਿ ਇਹਨਾਂ ਦਿਨਾਂ ਦੇ ਵਿੱਚ ਜਦੋਂ ਮਾਹੌਲ ਉੱਥੇ ਬੜਾ ਸੰਵੇਦਨਸ਼ੀਲ ਹੀ ਨਹੀਂ, ਬੜਾ ਸੁਰੱਖਿਆ ਦੇ ਲਿਹਾਜ਼ ਨਾਲ ਨਾਜ਼ੁਕ ਹੁੰਦਾ ਹੈ, ਜਦੋਂ ਬਹੁਤ ਸਾਰੀ ਸੀ I D, intelligence, ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਤਾਂ ਲੇਅਰਸ ਦੇ ਵਿੱਚ ਮਤਲਬ ਕਿ ਸੁਰੱਖਿਆ, ਇਹ ਸਾਰਾ ਕੁਝ ਉੱਥੇ ਬਹੁਤ ਵੱਡੀ ਨਫਰੀ ਤਾਇਨਾਤ ਹੁੰਦੀ ਹੈ।
ਹੂੰ ਜੀ।
ਖਾਸ ਤੌਰ ਤੇ ਇੱਕ ਜੂਨ ਤੋਂ ਹੀ ਜੇ ਆਪਾਂ ਦੇਖੀਏ ਨਾ ਤਾਂ ਸਿਕਿਉਰਿਟੀ ਦੇ ਇੰਤਜ਼ਾਮਾਤ ਜਿਹੜੇ ਆ ਬੜੇ ਜ਼ਬਰਦਸਤ ਹੋ ਜਾਂਦੇ ਆ।
ਹੂੰ
ਇੰਟੈਲੀਜੈਂਸੀ ਵੀ ਅੰਮ੍ਰਿਤਸਰ ਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਹੈ ਉਸ ਟਾਈਮ।
ਜੀ।
ਵੈਸੇ ਵੀ ਤੁਹਾਨੂੰ ਇੱਕ ਹੋਰ ਚੀਜ਼ ਦੱਸ ਦੇਵਾਂ, ਜੇ ਇੰਟੈਲੀਜੈਂਸੀ ਦਾ ਕਿਤੇ ਵੀ ਆਪਾਂ ਦੇਖੀਏ ਤਾਂ ਜੇ ਰਾਜਧਾਨੀ ਕਹਿਣੀ ਹੈ ਨਾ ਪੰਜਾਬ ਦੀ ਇੰਟੈਲੀਜੈਂਸੀ ਦੀ, ਤਾਂ ਉਹ ਵੀ ਅੰਮ੍ਰਿਤਸਰ।